ਘਰ ਤੇਰੇ ਲੱਗੀ ਐਲ ਸੀ ਡੀ, ਰਿਮੋਟ ਤੇਰੇ ਹੱਥਾਂ ਵਿੱਚ, ਉਹਦੇ ਤੇ ਇਹੋ ਜਿਹਾ ਚੈਨਲ ਲੱਗਾ ਵੀ ਜਿੱਥੇ ਗੁਰਬਾਣੀ ਨਹੀਂ, ਕੀਰਤਨ ਨਹੀਂ, ਸਿਮਰਨ ਨਹੀਂ, ਬੰਦਗੀ ਨਹੀਂ, ਅਨੇਕਾਂ ਵਿਸ਼ੇ ਤੇ ਵਿਕਾਰ ਦੇ ਪ੍ਰੋਗਰਾਮ ਤੇ ਜੇ ਆਪਾਂ ਬੈਠ ਕੇ ਵੇਖ ਰਹੇ ਹਾਂ ਤੇ ਇਹ ਅਸੀਂ ਜ਼ਹਿਰ ਨਾਲ ਰਚ ਗਏ। ਤੁਹਾਡੀ ਭਾਵਨਾ ਬਣੀ ਹੈ ਅੰਮ੍ਰਿਤਸਰ ਤੋਂ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਜਾਣਾ, ਹਜ਼ੂਰ ਸਾਹਿਬ ਜਾਣਾ, ਅਨੰਦਪੁਰ ਸਾਹਿਬ ਜਾਣਾ। ਹੁਣ ਅਨੰਦਪੁਰ ਸਾਹਿਬ ਜਾਂਦਿਆਂ ਚਾਰ ਘੰਟੇ ਰਸਤੇ 'ਚ ਲੱਗੇ। ਉਹ ਚਾਰ ਘੰਟੇ ਕੰਨ ਨਾਲੋਂ ਫੋਨ ਨਹੀਂ ਲੱਥਾ। ਜਿੰਨਿਆਂ ਨਾਲ ਫੋਨ ਹੁੰਦੇ ਰਹੇ, ਮਾਇਆ ਹੀ ਮਾਇਆ, ਮਾਇਆ ਹੀ ਮਾਇਆ, ਨਿੰਦਿਆ ਹੀ ਨਿੰਦਿਆ। ਆ ਫੁਰਨਾ ਤੇ ਚੰਗਾ ਬਣਿਆ ਅਨੰਦਪੁਰ ਸਾਹਿਬ ਜਾਣਾ, ਪਰ ਰਸਤੇ ਵਿੱਚ ਤੂੰ ਬਿੱਖ ਨਾਲ ਜੁੜਿਆ ਰਿਹਾ। ਗੁਰਦੁਆਰੇ ਜਾਏ ਮਾਰਗ ਮੇ ਬ੍ਰਹਮਚਰਜ ਰੱਖੀਏ। ਰਹਿਤਨਾਮਾ, ਗੁਰਦੁਆਰੇ ਜਾਏ ਮਾਰਗ ਮੇ ਬ੍ਰਹਮ, ਰਸਤੇ ਵਿੱਚ ਵੀ ਬ੍ਰਹਮ ਵੱਲ ਧਿਆਨ ਰੱਖ। ਦੂਜੇ ਕਾਰਜ ਹੀ ਨਹੀਂ ਮੁੱਕੇ, ਸਮਝ ਲੈ ਉਹ ਚਾਰ ਘੰਟੇ ਤੇਰੀ ਬਿੱਖ ਨਾਲ ਯਾਰੀ ਪਈ ਰਹੀ। ਆਖੋ ਸਤ ਬਿਖਿਅਨ ਸਿਉ ਕਾਹੇ ਰਚਿਓ, ਬਿਖਿਅਨ ਸਿਉ
ਕਾਹੇ ਰਚਿਓ।
ਨਿਮਖ ਨਾ ਹੋਏ ਉਦਾਸ, ਨਿਮਖ ਨਾ ਹੋਏ ਉਦਾਸ,
ਨਿਮਖ ਨਾ ਹੋਏ ਉਦਾਸ, ਨਿਮਖ ਨਾ ਹੋਏ ਉਦਾਸ।
ਫੋਨ ਤੇ ਗੱਲ ਸ਼ੁਰੂ ਹੁੰਦੀ ਹੈ, ਅਠਾਰਾਂ ਮਿੰਟ ਗੱਲ ਹੋ ਗਈ, ਬਾਈ ਮਿੰਟ ਗੱਲ ਹੋ ਗਈ। ਉਹ ਬਾਈ ਮਿੰਟ ਵਿੱਚ ਨਿੰਦਿਆ ਹੀ ਨਿੰਦਿਆ, ਫਲਾਣਾ ਮਾੜਾ ਫਲਾਣਾ। ਉਹ ਬਾਈ ਮਿੰਟ ਬਿੱਖ ਨਾਲ ਜੁੜ ਗਏ। ਇਹ ਸਿਰਫ ਪੰਜ ਸੱਤ ਮਿੰਟ ਨਿੱਕੀ ਨਿੱਕੀ ਸਾਂਝ ਕਰ ਰਹੇ ਹਾਂ, ਬਿੱਖ ਹੈ ਕੀ ਹੈ, ਜ਼ਹਿਰ ਹੈ ਕੀ ਹੈ। ਕੰਨ ਗਲਤ ਸੁਣਨ ਇਹ ਬਿੱਖ ਹੈ, ਅੱਖਾਂ ਗਲਤ ਵੇਖਣ ਇਹ ਬਿੱਖ ਹੈ, ਰਸਨਾ ਗਲਤ ਗਾਵੇ ਇਹ ਬਿੱਖ ਹੈ, ਹੱਥ ਗਲਤ ਕਰਨੇ ਬਿੱਖ ਹੈ, ਪੈਰ ਗਲਤ ਬਣੇ ਜਾਣੇ ਬਿੱਖ ਹੈ। ਸੋਚ, ਹੁਣ ਇਹ ਗੱਲ ਮੈਨੂੰ ਕਰਨੀ ਚਾਹੀਦੀ ਕਿ ਨਹੀਂ? ਕਈ ਵਾਰੀ ਧਾਰਮਿਕ ਕੰਮ ਦੇ ਮਗਰ ਵੀ ਸੋਚ ਬਿੱਖ ਬਣ ਜਾਂਦੀ। ਰਕਾਬਗੰਜ ਦਾਸ ਨਾਲ ਬੀਤੀ ਸੀ, ਦਿੱਲੀ ਰਕਾਬਗੰਜ ਸਾਹਿਬ ਕੀਰਤਨ ਕਰਕੇ ਨਿਕਲੇ ਸਾਂ ਤੇ ਜਾ ਰਹੇ ਸਾਂ ਅਗਲੇ ਪ੍ਰੋਗਰਾਮ ਤੇ। ਤੇ ਇੱਕ ਬਜ਼ੁਰਗ ਨੇ ਸ਼ੀਸ਼ਾ ਖੜਕਾ ਕੇ ਗਿਆ ਸੀ ਵੀ ਬਾਣੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੀ, ਮੈਂ ਕਾਰ 'ਚ ਬੈਠੇ ਕਹਿ ਤਾਂ ਕਰਦੀ। ਉਹ ਕਹਿੰਦਾ ਵੀ ਮੈਂ ਦੋ ਪਾਠ ਸੁਖਮਨੀ ਸਾਹਿਬ ਰੋਜ਼ ਕਰ ਰਿਹਾ ਵਾਂ, ਫਲਾਣਾ ਬੰਦਾ ਉਹਨੂੰ ਸੜਕ ਤੇ ਰੁਲਦਾ ਵੇਖਾਂ, ਕਹਿੰਦਾ ਰੁਲੇਗਾ। ਮੈਂ ਵੀ ਦੋ ਮਿੰਟ ਸੋਚੀ ਪੈ ਗਿਆ। ਕਰ ਦੋ ਸੁਖਮਨੀ ਸਾਹਿਬ ਰਿਹਾ, ਮਗਰ ਸੋਚ ਵਿੱਚ ਬਿੱਖ ਹੈ। ਆਖੋ ਸਤਨਾਮ, ਸੋਚ ਵਿੱਚ ਬਿੱਖ। ਫਿਰ ਉਹਨੂੰ ਮਾੜਾ ਜਿਹਾ ਹੀ ਕਿਹਾ, ਮੈਂ ਕਿਹਾ ਬਾਅਦ ਚ ਅਰਦਾਸ ਕਰਦੇ ਹੋ? ਕਹਿੰਦੇ ਹਾਂ। ਮੈਂ ਕਿਹਾ ਕੀ ਬੋਲਦੇ ਹੋ ਅਰਦਾਸ 'ਚ? ਕਹਿੰਦੇ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਮੈਂ ਕਿਹਾ ਆਹ ਸਾਡਾ ਗੁਰੂ ਨਾਨਕ ਐਡਾ ਵੱਡਾ ਹੈ ਕਿ ਮੇਰਾ ਸਿੱਖ ਬਾਣੀ ਪੜ੍ਹ ਕੇ ਵੀ ਬਿੱਖ ਦੀ ਸੋਚ ਬਣਾ ਲੇਗਾ, ਫਲਾਣੇ ਨੂੰ ਇੰਜ ਹੁੰਦਾ ਵੇਖਾਂ, ਪਰ ਅਰਦਾਸ ਵਿੱਚ ਇਸ ਤਰ੍ਹਾਂ ਦੇ ਦਰਜ ਕਰ ਦਿੱਤਾ ਉਹਨੂੰ ਅਖੀਰ ਤੇ ਉਹਦਾ ਵੀ ਭਲਾ ਮੰਗਣਾ ਪਏਗਾ। ਐਡਾ ਵੱਡਾ ਸਿੱਖੀ ਦਾ ਮਹਿਲ ਹੈ ਸਾਡਾ, ਐਡਾ ਵੱਡਾ। ਇਹ ਗੱਲਾਂ ਨਿੱਕੀਆਂ ਨਿੱਕੀਆਂ, ਪਰ ਮੈਂ ਸੱਚਾਈ ਕਹਿ ਰਿਹਾ। ਉਹ ਬੰਦੇ ਦੀ ਡੈਥ ਹੋ ਗਈ ਹੁਣ ਇੱਥੇ ਸ਼ਹੀਦਾਂ ਸਾਹਿਬ। ਕਹਿੰਦਾ ਮੈਂ ਇੱਕ ਬੰਦੇ ਕੋਲੋਂ ਦੁਖੀ ਬੜਾ, ਮੈਂ ਪੰਜ ਪਾਠ ਸੁਖਮਨੀ ਸਾਹਿਬ ਰੋਜ਼ ਕਰਦਾ ਪਿਆ, ਉਹਦੇ ਮੂੰਹ ਤੇ ਫੋੜੇ ਨਿਕਲਣ। ਗੱਲ ਬੜੀ ਸਿੱਧੀ ਸਾਦੀ, ਪਰ ਮੈਂ ਤਾਂ ਸੁਣਾ ਰਿਹਾ, ਸੱਚਾਈ ਹੈ। ਹੁਣ ਪੰਜ ਪਾਠ ਬੜੀ ਵੱਡੀ ਗੱਲ ਹੈ, ਪਰ ਸੋਚ ਵਿੱਚ ਬਿੱਖ ਹੈ। ਆਖੋ ਸਤਨਾਮ। ਹੁਣ ਉਹ ਬੰਦੇ ਦੀ ਡੈਥ ਹੋ ਚੁੱਕੀ ਹੈ ਜਿਹਦੀ ਮੈਂ ਗੱਲ ਸੁਣਾ ਰਿਹਾ।
ਅੱਖਾਂ ਗਲਤ ਦੇਖਣ ਇਹ ਬਿਖ ਹੈ, ਕੰਨ ਗਲਤ ਸੁਣਨ ਬਿਖ ਹੈ, ਰਸਨਾ ਗਲਤ ਗਾਵੇ ਬਿਖ ਹੈ, ਹੱਥ ਗਲਤ ਚੱਲਣ। ਮੈਂ ਕੀ ਦੱਸਾਂ, ਗੁਰੂ ਤੇਗ ਬਹਾਦਰ ਜੀ ਤੇ ਉਸ ਦੇਸ਼ ਵਿੱਚ ਤੁਹਾਨੂੰ ਖੜਨਾ ਚਾਹੁੰਦੇ ਨੇ ਜਿਸ ਦੇਸ਼ ਵਿੱਚ ਤੁਸੀਂ ਕਹੋਗੇ ਮੇਰਾ ਭਾਵੇਂ ਮਾੜਾ ਨੁਕਸਾਨ ਹੋ ਜੇ ਪਰ ਸੱਚਿਆ ਪਾਤਸ਼ਾਹ ਕਿਸੇ ਦਾ ਮਾੜਾ ਨਾ। ਕੀ ਦੱਸਾਂ ਉਹ ਸਵਾਦ, ਫਰੀਦਾ ਬੁਰੇ ਦਾ ਭਲਾ ਗੁੱਸਾ ਮਨ। ਗੁਰੂ ਤੇਗ ਬਹਾਦਰ ਤੇ ਉਸ ਦੇਸ਼ ਵਿੱਚ ਖੜਨਾ ਚਾਹੁੰਦੇ ਆ ਜਿੱਥੇ ਆ ਸਭ ਚੀਜ਼ਾਂ ਫਿਰ ਥੱਲੇ ਨਜ਼ਰ ਆਉਂਦੀਆਂ, ਭਾਵੇਂ ਪੰਜ ਕਰੋੜ ਦੀ ਕੋਠੀ 'ਚ ਰਹਿ ਰਹੇ ਆ, ਪਰ ਗੁਰੂ ਤੇਗ ਬਹਾਦਰ ਉਸ ਦੇਸ਼ 'ਚ ਖੜਨਾ ਚਾਹੁੰਦੇ ਆ, ਭਾਵੇਂ ਪੰਜ ਕਰੋੜ ਦੀ ਕੋਠੀ 'ਚ ਰਹਿ ਰਹੇ ਆ, ਇੱਕ ਖਾਨਾ ਰੱਖੀ, ਇੱਕ ਦਿਨ ਕੋਠੀ ਨੇ ਤੈਨੂੰ ਛੱਡਣਾ ਜਾਂ ਤੂੰ ਕੋਠੀ ਨੂੰ ਛੱਡਣਾ ਹੈ। ਛੱਡਣਾ ਇੱਕ ਦਿਨ ਜ਼ਰੂਰ ਹੈ। ਸੰਗ ਸਖਾ, ਇਹ ਅੱਗੋਂ ਆਏਗਾ ਸ਼ਲੋਕ, ਅਗਲੇ ਸ਼ਲੋਕ, ਸੰਗ ਸਖਾ ਸਭ ਤਜ ਗਏ ਕਹੂ ਨਾ ਨਿਭਿਓ, ਨਿਮਖ ਨਾ ਹੋਏ ਉਦਾਸ। ਲੁਧਿਆਣੇ ਦਾ ਪਰਿਵਾਰ ਹੈ, ਮਹਾਂਪੁਰਸ਼ਾਂ ਨੂੰ ਕਹਿੰਦੇ ਨੇਮ ਦਿਓ, ਕਿਰਾਏ ਤੇ ਰਹਿੰਦੇ ਆਪਣਾ ਬਣ ਜੇ, ਦੇਤਾ ਮਹਾਂਪੁਰਸ਼ਾਂ ਦੇਤਾ, ਬਣ ਗਿਆ। ਫਿਰ ਕਹਿੰਦੇ ਜੀ ਨੇਮ ਦਿਓ ਬੱਚੇ ਦਾ ਵਿਆਹ ਹੋ ਜੇ, ਹੋ ਗਿਆ। ਨੇਮ ਦਿਓ ਪੋਤਰਾ ਹੋ ਜੇ, ਹੋ ਗਿਆ। ਨੇਮ ਦਿਓ ਜੀ ਹੁਣ ਸੌ ਗਜ ਦਾ ਛੋਟਾ ਫੈਮਿਲੀ ਵੱਡੀ ਹੋ ਗਈ, ਦੋ ਸੌ ਦਾ ਬਣ ਜੇ, ਹੋ ਗਿਆ। ਜਿਹੜੀ ਅਸਲੀ ਤੱਤ ਹੈ ਉਧਰ ਗਏ ਨਹੀਂ, ਨਿਮਖ ਨਾ ਹੋਏ ਉਦਾਸ।